ਗੁਰਮੁਖ ਪਿਆਰਿਓ, ਧੰਨ ਧੰਨ Baba Nand Singh ji ਇੱਕ ਵਾਰ ਜਦੋਂ ਆਪਦੇ ਭੋਰੇ ਵਿੱਚ ਬਿਰਾਜਮਾਨ ਆ ਤੇ ਉਹਨਾਂ ਨੇ ਸਮਾਧੀ ਲਾਈ ਹੋਈ ਆ। ਇੱਧਰੋਂ ਪਟਿਆਲੇ ਦਾ ਰਾਜਾ ਤੇ ਉਹ ਪਟਿਆਲੇ ਵਾਲੀ ਰਾਜ ਮਾਤਾ, ਜਿਹਦੀ ਮਹਾਂਪੁਰਖਾਂ ਦੇ ਬਚਨਾਂ ਉੱਪਰ ਬੜੀ ਸ਼ਰਧਾ ਸੀ, ਜਿਵੇਂ ਕਿ ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖ ਹੋਏ ਆ, ਇਵੇਂ Baba Nand Singh ji ਉਹਨਾਂ ਦਾ ਜੀਵਨ ਉਹਨੇ ਜਦੋਂ ਦੇਖਿਆ, ਜਾਣਿਆ ਪੂਰਨ ਮਹਾਂਪੁਰਖ ਆ। ਘਰ ਵਿੱਚ ਇੱਕ ਸਮੱਸਿਆ ਖੜ੍ਹੀ ਹੋ ਗਈ, ਰਾਜਾ ਪਰ ਇਸਤਰੀ ਕੋਲ ਜਾਣ ਲੱਗ ਗਿਆ ਸੀ ਤੇ ਉਹਦਾ ਸੰਗ ਕਰਨ ਲੱਗ ਗਿਆ। ਡਰ ਸੀ ਕਿਤੇ ਉਹ ਆਪਣੇ ਵੱਸ 'ਚ ਕਰਕੇ ਲਿਖ ਲਿਖਾ ਨਾ ਕਰਵਾ ਲਵੇ ਸਾਰਾ ਰਾਜ ਭਾਗ ਤੇ ਸਭ ਕੁਝ ਸਾਡੇ ਹੱਥੋਂ ਜਾਵੇ। ਤਾਂ ਇੱਦਾਂ ਰਾਜ ਮਾਤਾ ਫਿਰ ਦੁਖੀ ਹੋ ਕੇ Baba Nand Singh ji ਕੋਲ ਆਈ ਆ ਤੇ ਆ ਕੇ ਬੇਨਤੀ ਕੀਤੀ, ਮਹਾਂਪੁਰਖੋ ਕਿਰਪਾ ਕਰੋ, ਜਿਹੜਾ ਰਾਜਾ ਹੈ ਤੇ ਉਹ ਨਾ ਪਰ ਇਸਤਰੀ ਕੋਲ ਜਾਂਦਾ, ਉਹਦੀ ਨੂੰਹ ਨੇ ਵੀ ਆ ਕੇ ਬੇਨਤੀ ਕੀਤੀ ਆ। ਤੇ ਮਹਾਂਪੁਰਖ ਕਹਿਣ ਲੱਗੇ, ਦੇਖੋ ਭਾਈ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਇਹ ਤਾਂ ਬੱਜਰ ਕੁਰਹਿਤਾਂ ਵਿੱਚ ਆਉਂਦੀ ਆ, ਇੱਕ ਵੱਡੀ ਗਲਤੀ ਆ ਆਪਣੀ ਇਸਤਰੀ ਨੂੰ ਛੱਡ ਕੇ ਕਿਸੇ ਹੋਰ ਪਾਸ ਚਲੇ ਜਾਣਾ। ਪਰ ਮਹਾਂਪੁਰਖਾਂ ਦੇ ਬਚਨ ਇਸ ਤਰ੍ਹਾਂ ਹੋਏ ਜਦੋਂ, ਤੇ ਮਾਤਾ ਜੀ ਨੂੰ ਵਿਸ਼ਵਾਸ ਸੀ ਕਿ ਮਹਾਂਪੁਰਖਾਂ ਅੱਗੇ ਅਰਦਾਸ ਕਰੀਏ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰੀਏ, ਕਦੇ ਬਿਰਥ ਹੀ ਨਹੀਂ ਜਾਂਦੀ, ਕਿਉਂਕਿ ਇਹ ਘਰਾਣੇ ਦੀ ਇੰਨੀ ਸ਼ਰਧਾ ਹੋ ਚੁੱਕੀ ਸੀ। ਇੱਕ ਵਾਰ ਇਹ ਪਟਿਆਲੇ ਵਾਲੇ ਰਾਜੇ ਨੇ ਜਦੋਂ ਅਮਰੀਕਾ ਗਏ ਆ, ਉੱਥੋਂ ਇੱਕ ਗੱਡੀ ਲਿਆਂਦੀ ਸੀ ਬਾਬਾ ਜੀ ਨੂੰ ਭੇਟ ਕਰਨ ਵਾਸਤੇ। ਸ਼ਰਧਾ ਉਹ ਰਾਜੇ ਦੀ ਵੀ ਸੀ, ਪਰ ਬੰਦਾ ਵਿਭਚਾਰ ਦੇ ਵਿੱਚ ਫਸ ਜਾਂਦਾ। ਉੱਥੇ ਜਾ ਕੇ ਜਦੋਂ ਗੱਡੀ ਖਰੀਦੀ, ਗੋਰਿਆਂ ਨੇ ਆਖਿਆ ਵੀ ਇਹ 80,000 ਦੀ ਗੱਡੀ ਆ, ਤੇ ਉਹਨਾਂ ਆਖਿਆ ਵੀ ਇਹ ਤਾਂ ਮੈਂ ਮਹਾਂਪੁਰਖਾਂ ਨੂੰ ਭੇਟ ਕਰਨੀ ਆ, ਘੱਟੋ ਘੱਟ 1 ਲੱਖ ਦੀ ਤਾਂ ਹੋਵੇ। ਉਹ ਕਹਿਣ ਲੱਗੇ ਕੰਪਨੀ ਵੱਲੋਂ ਸਾਰੀਆਂ ਚੀਜ਼ਾਂ ਲਾ ਕੇ ਇਹ 80,000 ਦੀ ਕੀਮਤ ਆ। ਉਦੋਂ ਫਿਰ ਰਾਜੇ ਨੇ ਆਖਿਆ ਵੀ 20,000 ਦਾ ਜਿਹੜੀ ਸੀਟ 'ਤੇ Baba Nand Singh ji ਨੇ ਬੈਠਣਾ ਹੈ, ਆਸੇ-ਪਾਸੇ ਉਹਦੇ ਸੋਨਾ ਲਾ ਦਿਓ। ਉਹਨਾਂ ਸਮਿਆਂ ਵਿੱਚ 20,000 ਰੁਪਈਆ ਬਹੁਤ ਜ਼ਿਆਦਾ ਹੁੰਦਾ ਸੀ ਅਤੇ ਸੋਨੇ ਦੀ ਕੀਮਤ ਘੱਟ ਹੁੰਦੀ ਸੀ। ਫਿਰ ਉਹਨਾਂ ਨੇ ਇਸ ਤਰ੍ਹਾਂ ਹੀ ਕੀਤਾ, ਪੂਰੇ 1 ਲੱਖ ਰੁਪਈਏ ਦੀ ਗੱਡੀ ਤਿਆਰ ਕਰਵਾ ਕੇ ਇਹ ਰਾਜਾ Baba Nand Singh ji ਨੂੰ ਜਦੋਂ ਭੇਟ ਕਰਨ ਆਇਆ, ਉਦੋਂ ਮਹਾਂਪੁਰਖਾਂ ਨੇ ਆਖਿਆ ਸੀ, ਭਾਈ ਸਾਨੂੰ ਕਿਸੇ ਗੱਡੀ ਦੀ ਲੋੜ ਨਹੀਂ, ਕਿਉਂਕਿ ਜਿਹੜੇ ਮਹਾਂਪੁਰਖ ਹੁੰਦੇ ਆ ਉਹਨਾਂ ਨੂੰ ਇਹ ਦੁਨਿਆਵੀ ਚੀਜ਼ਾਂ ਨਾਲ ਪਿਆਰ ਨਹੀਂ ਹੁੰਦਾ। ਆਪਾਂ ਦੇਖ ਕੇ ਇਹਨਾਂ ਨੂੰ ਪ੍ਰਭਾਵਿਤ ਵੀ ਹੁੰਦੇ ਆ, ਚਾਹੁੰਦੇ ਆ ਇਹ ਸਾਡੇ ਕੋਲ ਹੋਵੇ। Baba Nand Singh ji ਨੇ ਬਚਨ ਕੀਤਾ, ਰਾਜੇ ਨੂੰ ਆਖਿਆ ਪਟਿਆਲੇ ਵਾਲੇ ਨੂੰ, ਜਦੋਂ ਕਿ ਅਸੀਂ ਫੁਰਨਾ ਕਰਦੇ ਹਾਂ ਕਿਤੇ ਜਾਣ ਦਾ, ਉਦੋਂ ਆਪੇ ਹੀ ਜਿਹੜੇ ਗੁਰੂ ਕੇ ਪਿਆਰੇ ਆ ਗੱਡੀ ਲੈ ਕੇ ਹਾਜ਼ਰ ਹੋ ਜਾਂਦੇ ਆ, ਇਹ ਗੱਡੀ ਤੁਸੀਂ ਵਾਪਸ ਲੈ ਜਾਓ। ਤੇ 3 ਦਿਨ ਰਾਜਾ ਬੇਨਤੀਆਂ ਕਰਦਾ ਰਿਹਾ ਮਹਾਂਪੁਰਖਾਂ ਦੇ ਚਰਨਾਂ ਵਿੱਚ। ਜਦੋਂ ਵਾਰ-ਵਾਰ ਬੇਨਤੀਆਂ ਕੀਤੀਆਂ, ਆਖਿਆ ਚਲੋ ਠੀਕ ਆ, ਇੱਥੇ ਖੜ੍ਹਾ ਜਾਓ ਫਿਰ ਇਹ ਗੱਡੀ ਤੁਸੀਂ, ਪਰ ਅਸੀਂ ਇਹਦਾ ਇਹ ਨਹੀਂ ਇਹਦੀ ਪਰਵਾਹ ਕਰਾਂਗੇ ਵੀ ਇਹ ਧੋਣ ਵਾਲੀ ਆ ਜਾਂ ਇਸ ਤਰ੍ਹਾਂ, ਜਿਵੇਂ ਆਪਾਂ ਚੀਜ਼ਾਂ ਨੂੰ ਬਹੁਤਾ ਹੀ ਮੋਹ ਕਰਦੇ ਹਾਂ। ਮਹਾਂਪੁਰਖਾਂ ਵਿੱਚ ਮੋਹ ਨਹੀਂ ਹੁੰਦਾ ਇਹਨਾਂ ਚੀਜ਼ਾਂ ਪ੍ਰਤੀ, ਤਾਂ ਹੀ ਉਹ ਮਹਾਂਪੁਰਖ ਹੁੰਦੇ ਆ। ਆਖਿਆ ਇਹਦੇ ਵਿੱਚ ਤੇਲ ਹੈ ਜਾਂ ਨਹੀਂ?
ਇਹਦੀ ਪਰਵਾਹ ਅਸੀਂ ਨਹੀਂ ਕਰਨੀ। ਉਹ ਕਹਿਣ ਲੱਗਾ, ਮਹਾਂਪੁਰਖੋ, ਜਦੋਂ ਤੁਸੀਂ ਕਿਤੇ ਜਾਣਾ ਹੋਵੇਗਾ ਦੀਵਾਨ ਵਿੱਚ, ਉਦੋਂ ਮੈਂ ਆਪੇ ਡਰਾਈਵਰ ਭੇਜ ਦਿਆ ਕਰੂੰਗਾ। ਫਿਰ ਇਸ ਤਰ੍ਹਾਂ ਹੁੰਦਾ ਰਿਹਾ। ਉਦੋਂ ਫਿਰ ਬਾਬਾ ਨੰਦ ਸਿੰਘ ਜੀ ਨੇ ਬਚਨ ਕੀਤੇ ਸੀ ਉੱਥੇ ਦੀਵਾਨ ਦੇ ਵਿੱਚ। ਇਹ ਗੱਡੀ ਵਿੱਚ ਬਹਿ ਕੇ ਜਦੋਂ ਗਏ ਤੇ ਉਦੋਂ ਪਹਿਲੀ ਵਾਰ ਜਿਹੜੀ ਕਥਾ ਕੀਤੀ, ਕਿਸੇ ਨੇ ਪੁੱਛਿਆ ਅੰਮ੍ਰਿਤ ਵੇਲੇ ਉੱਠਣ ਦਾ ਜਿਹੜਾ ਫਲ ਆ ਕਿੰਨੇ ਤੋਂ ਕਿੰਨੇ ਵਜੇ ਤੱਕ ਬਾਬਾ ਜੀ ਵੱਧ ਮਿਲਦਾ? ਉਦੋਂ ਇਹ ਗੱਡੀ ਵਿੱਚ ਪਹਿਲੀ ਵਾਰ ਗਏ ਬਾਬਾ ਨੰਦ ਸਿੰਘ ਜੀ ਤੇ ਜਿਹੜੀ ਕਥਾ ਕੀਤੀ ਬੜੀ ਉਹ ਅਨਮੋਲ ਬਚਨ ਆ ਜੀ। ਸਾਰੇ ਆਓ ਆਪਾਂ ਸਮਝ ਗਏ ਕਿਹੜੇ ਕਿਹੜੇ ਬਚਨ ਆ। ਮਹਾਂਪੁਰਖਾਂ ਨੇ ਦੀਵਾਨ ਵਿੱਚ ਆਖਿਆ, ਰਾਤ ਨੂੰ ਜਿਹੜੇ ਗੁਰਮੁਖ ਪਿਆਰੇ 12:15 ਵਜੇ ਤੋਂ ਲੈ ਕੇ 6 ਵਜੇ ਤੱਕ ਇਹ ਬੰਦਗੀ ਕਰਦੇ ਆ, ਨਿਤਨੇਮ ਕਰਦੇ ਆ, ਕਿਸੇ ਵੀ ਬਾਣੀ ਦਾ ਜਾਪ ਕਰਦੇ ਆ, mool mantar ਦਾ ਅਭਿਆਸ ਕਰਦੇ ਆ, ਵਾਹਿਗੁਰੂ ਮੰਤਰ ਜਪਦੇ ਆ, ਉਹਨਾਂ ਨੂੰ ਦਰਗਾਹ ਦੇ ਵਿੱਚੋਂ 1.25 ਮਣ ਸੋਨਾ ਦਾਨ ਕਰਨ ਜਿੰਨਾ ਫਲ ਮਿਲ ਜਾਂਦਾ ਹੈ। 1.25 ਮਣ ਸੋਨਾ ਦਾਨ ਕਰਨਾ। ਜਿਵੇਂ ਰਾਜਾ ਸੀ, ਰਾਜਾ ਗੱਡੀ ਦੇ ਵਿੱਚ ਸੀਟ ਦੇ ਆਸੇ-ਪਾਸੇ ਸੋਨਾ ਲਵਾ ਕੇ ਲਿਆਇਆ। ਮਹਾਂਪੁਰਖਾਂ ਨੇ ਉਹਨੂੰ ਵੀ ਆਖਿਆ, ਭਾਈ ਤੈਨੂੰ ਇਹ ਰਾਜ ਭਾਗ ਸਭ ਕੁਝ ਨਾਮ ਕਰਕੇ ਮਿਲਿਆ, ਹੁਣ ਤੂੰ ਨਾਮ ਜਪਣਾ ਨਾ ਛੱਡੀ। ਤਾਂ ਰਾਤ ਨੂੰ ਜਿਹੜਾ ਦੇਖੋ ਭਾਈ 1:15 ਵਜੇ ਤੋਂ ਲੈ ਕੇ 6 ਵਜੇ ਤੱਕ ਨਿਤਨੇਮ ਕਰਦਾ ਹੈ, ਉਹਨੂੰ 1.25 ਮਣ ਚਾਂਦੀ ਦਾਨ ਕਰਨ ਜਿੰਨਾ ਫਲ ਮਿਲ ਜਾਂਦਾ। ਇਹ ਵੀ ਫਲ ਬਹੁਤ ਜ਼ਿਆਦਾ ਕਿ ਗੁਰਮੁਖ ਪਿਆਰੇ ਕਰਦੇ ਆ। ਤੇ ਹੋਰ ਮਹਾਂਪੁਰਖਾਂ ਨੇ ਆਖਿਆ 2:15 ਵਜੇ ਤੋਂ ਲੈ ਕੇ 6 ਵਜੇ ਤੱਕ ਜਿਹੜੇ ਗੁਰਮੁਖ ਪਿਆਰੇ ਨਿਤਨੇਮ ਕਰਦੇ ਆ, ਉਹਨਾਂ ਨੂੰ 1.25 ਮਣ ਤਾਂਬਾ ਦਾਨ ਕਰਨ ਜਿੰਨਾ ਫਲ ਮਿਲ ਜਾਂਦਾ ਹੈ। ਅਗਲਾ ਬਚਨ ਕੀਤਾ ਬਾਬਾ ਨੰਦ ਸਿੰਘ ਜੀ ਨੇ, ਕਹਿੰਦੇ ਇੰਨਾ ਹੀ ਨਹੀਂ, ਉਹ ਨਿਰਾਸ਼ ਨਾ ਹੋਣ ਜੋ 2:15 ਵਜੇ ਤੋਂ ਬਾਅਦ ਉੱਠਦੇ ਆ, ਕਿਰਿਆ ਸੋਧਦੇ ਆ, ਇਸ਼ਨਾਨ ਕਰਦੇ ਆ, 3:15 ਵਜੇ ਤੋਂ ਲੈ ਕੇ 6 ਵਜੇ ਤੱਕ ਜਿਹੜੇ ਗੁਰਮੁਖ ਪਿਆਰੇ ਕਰਨਗੇ ਨਾ ਬਾਣੀ ਦਾ ਅਭਿਆਸ, ਉਹਨਾਂ ਨੂੰ 1.25 ਮਣ ਦੁੱਧ ਦਾਨ ਕਰਨ ਜਿੰਨਾ ਫਲ ਸਹਿਜੇ ਮਿਲ ਜਾਵੇਗਾ। ਹੁਣ ਜਿਹੜੇ 4:15 ਵਜੇ ਉੱਠਦੇ ਆ, ਉਹਨਾਂ ਵਾਸਤੇ ਬਾਬਾ ਜੀ ਦੇ ਬਚਨ ਹੋਏ, 4:15 ਵਜੇ ਤੋਂ ਲੈ ਕੇ 6 ਵਜੇ ਤੱਕ ਜਿਹੜੇ ਵੀ ਗੁਰਮੁਖ ਪਿਆਰੇ ਉੱਠਦੇ ਆ, amrit Vela ਸੰਭਾਲਦੇ ਆ, ਉਹਨਾਂ ਨੂੰ 1.25 ਮਣ ਅੰਨ ਦਾਨ ਕਰਨ ਜਿੰਨਾ ਫਲ ਮਿਲਦਾ ਹੈ। ਤੇ 5:15 ਵਜੇ ਜਿਹੜੇ ਉੱਠਦੇ ਹਨ ਤੇ ਐਵੇਂ ਪਾਠ ਕਰਦੇ ਆ ਗੁਰਮੁਖੋ, 7 ਵਜੇ ਤੱਕ ਕਰਦੇ ਆ ਨਾ ਪਾਠ, ਉਹਨਾਂ ਨੂੰ 1.25 ਮਣ ਪਾਣੀ ਦਾਨ ਕਰਨ ਜਿੰਨਾ ਫਲ ਸਹਿਜੇ ਪ੍ਰਾਪਤ ਹੋ ਜਾਵੇਗਾ। ਇਦੋਂ ਬਾਅਦ ਜਿਹੜੇ ਉੱਠਦੇ ਆ ਸੂਰਜ ਨਿਕਲੇ ਤੋਂ ਬਾਅਦ, ਬਾਬਾ ਜੀ ਕਹਿੰਦੇ ਉਹਨਾਂ ਨੂੰ ਦਰਗਾਹ ਦੇ ਵਿੱਚੋਂ ਕੀ ਮਿਲਦਾ? 1.25 ਮਣ ਝਿੜਕਾਂ ਮਿਲਦੀਆਂ ਨੇ। ਦੇਖੋ, ਤੇ ਇਦੋਂ ਬਾਅਦ ਜਿਹੜੇ ਉੱਠਦੇ ਆ ਉਹਨਾਂ ਨੂੰ ਤਾਂ ਕਹਿਣਾ ਇਹੀ ਪਏਗਾ, ਅੰਮ੍ਰਿਤ ਵੇਲੇ ਨਹੀਂ ਉੱਠਦੇ, ਕਿ ਸਰੀਰ ਦੀ ਸਿਰਫ ਮੈਲ ਹੀ ਉਤਾਰਦੇ ਆ, ਮਨ ਦੀ ਮੈਲ ਨਹੀਂ ਉਤਰਦੀ ਜੀ। ਗੁਰਮੁਖ ਪਿਆਰਿਓ, ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਗੁਰਬਾਣੀ ਵਿੱਚ ਇਹ ਸਿੱਖ ਦੀ ਪਰਿਭਾਸ਼ਾ ਆਉਂਦੀ ਆ। ਆਪਾਂ ਜਾਣਦੇ ਹਾਂ ਗੁਰੂ ਮਹਾਰਾਜ ਨੇ ਬਹੁਤ ਬਖਸ਼ਿਸ਼ ਕੀਤੀ ਆ। ਇਹ amrit Vela ਭਾਈ ਸੱਚ ਨਾਉ ਵਡਿਆਈ ਵਿਚਾਰ। ਤਾਂ ਜਿਹੜੇ ਜਿਹੜੇ ਵੀ ਗੁਰਮੁਖ ਪਿਆਰੇ amrit Vela ਸੰਭਾਲ ਲੈਂਦੇ ਆ, ਉਹਨਾਂ ਤੇ ਬਹੁਤ ਕਿਰਪਾ ਹੋ ਜਾਂਦੀ ਹੈ। ਫਿਰ ਰਾਜ ਮਾਤਾ ਜਿਹੜੀ ਸੀ, ਵਾਰ-ਵਾਰ ਬਾਬਾ ਨੰਦ ਸਿੰਘ ਜੀ ਅੱਗੇ ਬੇਨਤੀਆਂ ਕਰਦੀ ਆ, ਕਿਵੇਂ ਉਹ ਰਾਜਾ ਜਾਣੋਂ ਹਟੇਗਾ ਉਹ ਪਰ ਇਸਤਰੀ ਦੇ ਪਾਸ। ਬੜੀ ਦੁਖੀ ਸੀ ਰਾਜ ਮਾਤਾ, ਸ਼ਰਧਾ ਬਹੁਤ ਸੀ ਮਹਾਂਪੁਰਖਾਂ ਦੇ ਨਾਲ। ਤੇ ਭਾਈ ਰਤਨ ਸਿੰਘ ਸੇਵਾਦਾਰ ਸੀ ਮਹਾਰਾਜ ਦੇ, ਉਹਨਾਂ ਨੂੰ ਆਖਿਆ ਵੀ ਅਸੀਂ ਮਿਲਣਾ ਚਾਹੁੰਦੇ ਹਾਂ, ਇਕਾਂਤ ਵਿੱਚ ਘਰੇਲੂ ਗੱਲ ਕਰਨੀ ਹੈ। ਤੇ ਭਾਈ ਰਤਨ ਸਿੰਘ ਜੀ ਨੇ ਜਾ ਕੇ ਜਦੋਂ ਆਖਿਆ, ਬਾਬਾ ਨੰਦ ਸਿੰਘ ਜੀ ਨੇ ਆਖਿਆ, ਤੁਹਾਨੂੰ ਪਤਾ ਕਿਸੇ ਵੀ ਪਰ ਇਸਤਰੀ ਦੇ ਨਾਲ, ਭਾਵੇਂ ਉਹ ਰਾਣੀ ਹੋਵੇ, ਰਾਜਮਾਤਾ ਹੋਵੇ, ਅਸੀਂ ਇਕਾਂਤ ਵਿੱਚ ਕਿਸੇ ਔਰਤ ਨਾਲ ਗੱਲ ਨਹੀਂ ਕਰਦੇ। ਤੇ ਫਿਰ ਜਦੋਂ ਵਾਰ-ਵਾਰ ਭਾਈ ਰਤਨ ਸਿੰਘ ਜੀ ਕਹਿਣ ਲੱਗੇ, ਮਹਾਂਪੁਰਖੋ, ਉਹ ਤਾਂ ਵਿਚਾਰੀ ਤਰਲੇ ਲੈਂਦੀ ਹੈ, ਬਹੁਤ ਦੁਖੀ ਆ, ਸੰਤਾਂ ਮਹਾਂਪੁਰਖਾਂ ਦੀ ਬੜੀ ਸੇਵਾ ਭਾਵਨਾ ਵਾਲੀ ਬੀਬੀ ਆ, ਅੰਤਰਜਾਮੀਓ ਜਾਣੀ ਜਾਣ ਉਹਦੇ ਨਾਲ ਬਚਨ ਕਰ ਲਓ। ਬਾਬਾ ਜੀ ਕਹਿੰਦੇ, ਭਾਈ ਅਸੀਂ ਆਪਦਾ ਨੇਮ ਨਹੀਂ ਤੋੜ ਸਕਦੇ, ਜੋ ਅਸੀਂ ਕਹਿ ਦਿੱਤਾ ਮਾਇਆ ਆਪਦੇ ਕੋਲ ਨਹੀਂ ਰੱਖਣੀ, ਕਿਸੇ ਔਰਤ ਨੂੰ ਆਪਦੇ ਇਕਾਂਤ ਵਿੱਚ ਮੱਥੇ ਨਹੀਂ ਲਾਉਣਾ, ਤੁਸੀਂ ਜਾ ਕੇ ਸਾਡੇ ਬਚਨ ਕਹਿ ਦਿਓ, ਉਹਨਾਂ ਨੂੰ ਉਹਨਾਂ ਦੇ ਸਵਾਲਾਂ ਦਾ ਜਵਾਬ ਮਿਲ ਜਾਵੇਗਾ। ਮਹਾਂਪੁਰਖਾਂ ਨੇ ਆਖਿਆ, ਜੇ ਉਹ ਚਾਹੁੰਦੇ ਆ ਰਾਜਾ ਪਟਿਆਲੇ ਵਾਲਾ ਪਰ ਇਸਤਰੀ ਕੋਲ ਜਾਣੋਂ ਹਟ ਜਾਵੇ, ਪਟਿਆਲਾ ਉਹਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਾਵਨ ਸਥਾਨ ਹੈ। ਇਹ ਪਟਿਆਲੇ ਸ਼ਹਿਰ ਦੇ ਵਿੱਚ ਗੁਰਦੁਆਰਾ ਸਾਹਿਬ ਹੈ। ਸਾਧ ਸੰਗਤ ਜੀ, ਆਪ ਜਾਣਦੇ ਹੋਵੋਗੇ, ਆਪ ਜੀ ਨੇ ਦਰਸ਼ਨ ਵੀ ਕੀਤੇ ਹੋਣਗੇ, ਬੜਾ ਸੁੰਦਰ ਸਥਾਨ ਹੈ। ਤਾਂ ਬਾਬਾ ਨੰਦ ਸਿੰਘ ਜੀ ਨੇ ਆਖਿਆ, ਇੱਥੇ ਜਾਓ ਭਾਈ, ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਦੁਖੀਆਂ ਦੇ ਦੁੱਖ ਕੱਟੇ ਆ, ਸਭ ਕੁਝ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲ ਜਾਵੇਗਾ। 5 ਅਖੰਡ ਪਾਠ ਸਾਹਿਬ ਮਾਤਾ ਜੀ ਨੂੰ ਆਖ ਦਿਓ, ਰਾਜ ਮਾਤਾ ਨੂੰ ਪ੍ਰਕਾਸ਼ ਕਰਵਾਓ ਇਸ ਸਥਾਨ ਤੇ। ਜਦੋਂ ਪੰਜਵਾਂ ਅਖੰਡ ਪਾਠ ਹੋਵੇਗਾ ਪ੍ਰਕਾਸ਼, ਤੇ ਉਹਦੀ ਸਮਾਪਤੀ ਹੋਵੇਗੀ, ਭੋਗ ਪਵੇਗਾ, ਸਾਰੇ ਕਾਰਜ ਸਵਰ ਜਾਣਗੇ, ਬੜੀ ਕਿਰਪਾ ਹੋ ਜਾਵੇਗੀ। ਤੇ ਉਹ ਮਹਾਰਾਣੀ ਜਿਹੜੀ ਸੀ, ਉਹਨੇ ਉਵੇਂ ਹੀ ਕੀਤਾ, ਸੱਤ ਬਚਨ ਆਖਿਆ। ਆਖਿਆ ਦੇਖੋ ਕਿੰਨੇ ਅੰਤਰਜਾਮੀ ਹਨ ਬਾਬਾ ਜੀ, ਵੀ ਮੈਂ ਮਿਲੀ ਤੱਕ ਨਹੀਂ, ਮੇਰੇ ਸਵਾਲਾਂ ਦੇ ਜਵਾਬ ਮੈਨੂੰ ਦੇ ਦਿੱਤੇ ਆ। ਸੱਤ ਬਚਨ ਕਹਿ ਕੇ ਗਏ ਪਟਿਆਲੇ, ਅਖੰਡ ਪਾਠ ਸਾਹਿਬ ਆਰੰਭ ਕਰਾਏ। ਪੰਜਵਾਂ ਅਖੰਡ ਪਾਠ ਸਾਹਿਬ ਹੋਇਆ। ਜਿਸ ਇਸਤਰੀ ਕੋਲ ਸੱਚ ਕਰਕੇ ਜਾਣਿਓ ਰਾਜਾ ਜਾਂਦਾ ਸੀ, ਐਕਸੀਡੈਂਟ ਦੇ ਵਿੱਚ ਉਹ ਔਰਤ ਦੀ ਮੌਤ ਹੋ ਗਈ।
ਤੇ ਰਾਜਾ ਫਿਰ ਕਿਸ ਕੋਲ ਜਾਂਦਾ, ਜਾਣੋਂ ਹੀ ਹਟ ਗਿਆ। ਇੰਨਾ ਹੀ ਨਹੀਂ, ਬਾਬਾ ਨੰਦ ਸਿੰਘ ਜੀ ਨੇ ਆਖਿਆ, ਭਾਈ ਉਹ ਬੀਬੀ ਜਿਹੜੀ ਮਰ ਗਈ ਆ ਨਾ ਹੁਣ, ਉਹ ਵੀ ਸੱਚਖੰਡ ਨੂੰ ਗਈ ਹੈ, ਕਿਉਂਕਿ ਜਿਹੜੇ ਪੰਜ ਅਖੰਡ ਪਾਠ ਸਾਹਿਬ ਦਾ ਫਲ ਆ ਉਹ ਬੀਬੀ ਨੂੰ ਹੀ ਮਿਲਿਆ ਹੈ, ਉਹ ਮਰ ਕੇ ਕੋਈ ਨਰਕਾਂ ਵਿੱਚ ਨਹੀਂ ਗਈ। ਦੇਖੋ ਮਹਾਂਪੁਰਖਾਂ ਦੀ ਕਰਾਮਾਤ ਏਡੀ ਵਾਪਰੀ, ਚਮਤਕਾਰ ਹੀ ਹੋ ਗਿਆ। ਉਹ ਬੀਬੀ ਵੀ ਸੱਚਖੰਡ ਚਲੀ ਗਈ, ਕਿਉਂਕਿ ਉੱਥੇ ਬੈਠੇ ਬੈਠਿਆਂ ਨੇ ਭੋਰੇ ਵਿੱਚ ਸਭ ਕੁਝ ਦੱਸ ਦਿੱਤਾ ਨਾ। ਇਹ ਹੁੰਦੀ ਆ ਅੰਤਰਜਾਮਤਾ। ਕੁਝ ਲੋਕ ਆ ਅੱਜ ਸੰਤਾਂ ਦੇ ਨਾਂ ਨੂੰ ਉਹ ਲੀਕ ਲਾ ਰਹੇ ਆ, ਮਾਫ ਕਰਨਾ, ਉਹ ਹਰ ਕੇ ਸੰਤ ਨਾ ਆਖੀਐ ਬਾਨਾਰਸ ਕੇ ਠੱਗ, ਐਸੇ ਸੰਤ ਨਾ ਮੋਹ ਕੋ ਭਾਵੇ। ਤੇ ਭਗਤ ਕਬੀਰ ਸਾਹਿਬ ਜੀ ਕਹਿ ਰਹੇ ਆ ਨਾ ਵੀ ਇਹੋ ਜਿਹੇ ਲੋਕ ਜਿਹੜੇ ਇਹਨਾਂ ਨੂੰ ਇਹਨਾਂ ਦੇ ਬਸਤਰ ਵੇਖ ਕੇ ਸੰਤ ਆਪਾਂ ਕਹਿ ਦਿੰਦੇ ਆ, ਪਰ ਇਹ ਇਹਨਾਂ ਦੇ ਲੱਛਣ ਬ੍ਰਹਮ ਗਿਆਨੀਆਂ ਵਾਲੇ ਨਹੀਂ ਹਨ, ਇਹ ਤਾਂ ਬਨਾਰਸ ਦੇ ਠੱਗ ਆ ਕੋਈ। ਐਸੇ ਸੰਤ ਨਾ ਮੋਹ ਕੋ ਭਾਵੇ, ਇਹੋ ਜਿਹੇ ਸੰਤ ਮੈਨੂੰ ਚੰਗੇ ਨਹੀਂ ਲੱਗਦੇ। ਡਾਲਾ ਸਿਉਂ ਪੇਡਾ ਗਟਕਾਵੇ, ਜੋ ਮੂਲ ਨੂੰ ਵੀ ਟਾਹਣੀਆਂ ਸਮੇਤ ਖਾ ਜਾਂਦੇ ਆ, ਜੋ ਮਾਇਆ ਦੀ ਖਾਤਰ ਬੰਦੇ ਨੂੰ ਜਾਨੋਂ ਮਾਰਨ ਤੋਂ ਵੀ ਸੰਕੋਚ ਨਹੀਂ ਕਰਦੇ, ਇਹੋ ਜਿਹੇ ਲੋਕ ਵੀ ਹੈਗੇ ਆ। ਸੰਤ ਦੀ ਪਛਾਣ ਕੀ ਹੁੰਦੀ ਆ? ਜਿਹਦੇ ਮਨ ਵਿੱਚ ਫੁਰਨੇ ਨਹੀਂ ਹੁੰਦੇ, ਫਾਲਤੂ ਦੇ ਵਿਚਾਰ ਨਹੀਂ ਹੁੰਦੇ, ਸੰਕਲਪ ਨਹੀਂ ਹੁੰਦੇ, ਵਿਕਲਪ ਨਹੀਂ ਹੁੰਦੇ, ਤੇ ਜਿਹਦੇ ਢਿੱਡ ਤੇ ਫਾਲਤੂ ਮਾਸ ਨਹੀਂ ਹੁੰਦਾ। ਸੰਤ ਦੀ ਪਛਾਣ ਇਹ ਹੁੰਦੀ ਸੱਚੇ ਸੰਤ ਦੀ। ਜਿਹਦੇ ਢਿੱਡ ਤੇ ਫਾਲਤੂ ਮਾਸ ਹੋਣ, ਮਨ 'ਚ ਫਾਲਤੂ ਵਿਚਾਰ ਹੋਣ, ਉਹਨੂੰ ਸੰਤ ਕਿਵੇਂ ਆਖਿਆ ਜਾ ਸਕਦਾ ਜੀ? ਨਹੀਂ ਆਖਿਆ ਜਾ ਸਕਦਾ। ਤਾਂ ਮਹਾਂਪੁਰਖਾਂ ਨੂੰ ਫਿਰ ਵਾਰ-ਵਾਰ ਬੇਨਤੀ ਕੀਤੀ। ਰਾਜਾ ਵੀ ਫਿਰ ਮਹਾਂਪੁਰਖਾਂ ਦੇ ਕੋਲ ਆਇਆ, ਆਖਿਆ ਮੈਂ ਗਲਤ ਸੰਗਤ ਵਿੱਚ ਫਸ ਗਿਆ ਸੀ, ਮੈਨੂੰ ਮਾਫ ਕਰ ਦਿਓ। ਉਦੋਂ ਮਹਾਂਪੁਰਖਾਂ ਨੇ ਆਖਿਆ, ਭਾਈ ਤੂੰ amrit Vela ਸੰਭਾਲਿਆ ਕਰ। ਜਦੋਂ ਤੂੰ ਭਾਈ amrit Vela ਸੰਭਾਲੇਂਗਾ, ਤੇਰਾ ਰਾਜ ਭਾਗ ਵੀ ਖੁਸ਼ਹਾਲ ਰਹੇਗਾ ਤੇ ਤੇਰੀ ਵੀ ਚੜ੍ਹਦੀ ਕਲਾ ਹੋ ਜਾਵੇਗੀ। ਰਾਤ ਨੂੰ ਜੇ ਤੈਨੂੰ ਬਾਹਲੀ ਇਹ ਪਰਜਾ ਦੇ, ਕਿਉਂਕਿ ਰਾਜੇ ਜਿਹੜੇ ਹੁੰਦੇ ਆ ਤਣਾਅ ਵਿੱਚ ਰਹਿੰਦੇ ਆ, ਦੁਨਿਆਵੀ ਕੰਮਾਂ ਵਿੱਚ ਰਹਿੰਦੇ ਆ, ਤੈਨੂੰ ਭਾਈ 4 ਵਜੇ ਉੱਠ ਕੇ ਤਾਂ ਨਿਤਨੇਮ ਕਰਨਾ ਹੀ ਚਾਹੀਦਾ। ਬਾਬਾ ਨੰਦ ਸਿੰਘ ਜੀ ਨੇ ਸ੍ਰੀ ਜਪਜੀ ਸਾਹਿਬ ਦੀ ਮਹਾਨ ਬਾਣੀ mool mantar ਵਾਹਿਗੁਰੂ ਮੰਤਰ ਬਾਰੇ ਰਾਜੇ ਨੂੰ ਦੱਸਿਆ ਤੇ ਅਭਿਆਸ ਕਰਨ ਲਈ ਪ੍ਰੇਰਨਾ ਕੀਤੀ। ਰਾਜਾ ਬਾਬਾ ਨੰਦ ਸਿੰਘ ਜੀ ਦੇ ਦਰਸ਼ਨ ਕਰਕੇ ਧੰਨ ਧੰਨ ਉਹਨੇ ਆਖਿਆ ਵੀ ਧੰਨ ਹਨ ਮਹਾਂਪੁਰਖ, ਧੰਨ ਹਨ, ਮੈਂ ਨਿਹਾਲ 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 ਹੋ ਗਿਆ, ਮੇਰੀ ਜ਼ਿੰਦਗੀ ਬਦਲ ਦਿੱਤੀ। ਜੇ ਤੁਸੀਂ ਮੈਨੂੰ ਨਾ ਉੱਥੋਂ ਜਾਣੋਂ ਰੋਕਦੇ ਹਟਾਉਂਦੇ, ਅੱਜ ਮੇਰੀ ਹਾਲਤ ਕੋਈ ਹੋਰ ਹੋਣੀ ਸੀ। ਤਾਂ ਮਹਾਰਾਣੀ ਇਹ ਜਿਹੜੀ ਸੀ ਰਾਜਮਾਤਾ ਸੀ, ਸਾਰੇ ਜਾਣਿਆਂ ਨੇ ਮਹਾਂਪੁਰਖਾਂ ਦਾ ਧੰਨਵਾਦ ਕੀਤਾ ਤੇ ਨਾਨਕਸਰ ਕਲੇਰਾਂ ਵਾਲੇ ਅਸਥਾਨ ਤੇ ਉਹਨਾਂ ਦੀ ਫਿਰ ਬੜੀ ਸ਼ਰਧਾ ਬਣ ਗਈ ਸੀ। ਸੰਗਤਾਂ ਵਾਸਤੇ ਸੇਵਾ ਕਰਦੇ ਰਹੇ, ਮਹਾਂਪੁਰਖਾਂ ਨੂੰ ਕੀਮਤੀ ਚੀਜ਼ਾਂ ਵਸਤਰ ਭੇਟ ਕਰਦੇ ਰਹੇ। ਪਰ ਮੈਂ ਇੱਥੇ ਦੱਸ ਦਿਆਂ, ਬਾਬਾ ਨੰਦ ਸਿੰਘ ਜੀ ਦੇ ਅਸਥਾਨ ਤੇ ਅੱਜ ਵੀ ਹੈ ਜੋ ਮਹਾਂਪੁਰਖਾਂ ਨੇ ਆਖਿਆ ਇੱਥੇ ਮਾਇਆ ਦਾ ਮੱਥਾ ਨਹੀਂ ਟੇਕਣਾ। ਅੱਜ ਵੀ ਉੱਥੇ ਕੋਈ ਗੋਲਕ ਨਹੀਂ ਰੱਖੀ ਹੋਈ, ਮਾਇਆ ਦਾ ਮੱਥਾ ਨਹੀਂ ਟੇਕਿਆ ਜਾਂਦਾ। ਮਹਾਂਪੁਰਖਾਂ ਨੇ ਇੰਨੀ ਕਮਾਈ ਕੀਤੀ, ਇੰਨੀ ਨਿਮਰਤਾ ਸੀ, ਸੰਗਤ ਤੋਂ ਨੀਵੇਂ ਉੱਠ ਕੇ ਤੇ ਬਹੁਤ ਜ਼ਿਆਦਾ ਟੋਆ ਪੁੱਟਿਆ ਹੋਇਆ ਸੀਗਾ, ਇੱਕ ਜ਼ਮੀਨ ਨੀਵੀਂ ਕੀਤੀ ਸੀ, ਸੰਗਤਾਂ ਤੋਂ ਨੀਵੇਂ ਹੋ ਕੇ ਬਾਬਾ ਨੰਦ ਸਿੰਘ ਜੀ ਬੰਦਗੀ ਕਰਿਆ ਕਰਦੇ ਸੀ। ਅੱਜ ਵੀ ਉਹ ਸਥਾਨ ਹੈ ਜੀ। ਉਵੇਂ ਜਦੋਂ ਤੁਸੀਂ ਜਾਓਗੇ ਉਹ ਨੀਵਾਂ ਸਥਾਨ ਹੈ। ਹੁਣ ਭਾਵੇਂ ਉੱਤੇ ਪੱਥਰ ਵੀ ਲੱਗ ਚੁੱਕਾ, ਪਹਿਲਾਂ ਜੰਗਲ ਹੀ ਜੰਗਲ ਸੀ। ਪਹਿਲਾਂ ਬਾਬਾ ਨੰਦ ਸਿੰਘ ਜੀ ਜਿਹੜੀ ਕੁੱਲੀ ਵਿੱਚ ਰਹਿੰਦੇ ਸੀ, ਜਾਣ ਸਮੇਂ ਉਹਨੂੰ ਅੱਗ ਵੀ ਲਾ ਜਾਂਦੇ ਹੁੰਦੇ ਸੀ। ਇਹਨਾਂ ਚੀਜ਼ਾਂ ਨਾਲ ਭਾਵ ਕੋਈ ਮੋਹ ਨਹੀਂ ਪਾਲਣਾ। ਪਰ ਅਸੀਂ ਦੁਨਿਆਵੀ ਲੋਕ ਹਾਂ, ਅਸੀਂ ਮੋਹ ਵੀ ਪਾਲਦੇ ਹਾਂ, ਗਿਆਨਵਾਨ ਆਪਦੇ ਆਪ ਨੂੰ ਦਿਖਾਉਂਦੇ ਹਾਂ ਵੀ ਅਸੀਂ ਬਹੁਤ ਗੁਣੀ ਗਿਆਨੀ ਹਾਂ, ਪਰ ਸਾਡੇ ਪੱਲੇ ਪਰਮਾਰਥ ਦਾ ਕੱਖ ਵੀ ਨਹੀਂ ਹੈ। ਬਹੁਤੇ ਲੋਕ ਆ ਨਾ ਸਾਧ ਸੰਗਤ ਜੀ ਆਪਣੇ ਗਿਆਨ ਦੀ ਨੁਮਾਇਸ਼ ਕਰਕੇ ਆਪਣੀ ਵਡਿਆਈ ਕਰਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਧੰਨ ਆ ਉਹ ਮਹਾਂਪੁਰਖ ਜਿਨ੍ਹਾਂ ਅੰਦਰ ਪ੍ਰਭੂ ਪ੍ਰੇਮ ਹੈ, ਆਪਣੇ ਮਨ ਨੂੰ ਬਾਕੀ ਸਾਰੀਆਂ ਇੱਛਾਵਾਂ ਤੋਂ ਜਿਨ੍ਹਾਂ ਖਾਲੀ ਕਰ ਦਿੱਤਾ, ਇਹੋ ਜਿਹੀਆਂ ਕਾਰਾਂ ਦੀ ਵੀ ਕੋਈ ਪਰਵਾਹ ਨਹੀਂ ਕੀਤੀ ਜਿਨ੍ਹਾਂ 'ਚ ਸੋਨਾ ਲੱਗਾ ਹੋਇਆ ਸੀ। ਉਹਨਾਂ ਲਈ ਤਾਂ amrit Vela ਨਾਮ ਹੀ ਸਭ ਤੋਂ ਵੱਡੀ ਦਾਤ ਆ। ਇੱਕ ਬੁੱਲੇ ਸ਼ਾਹ ਬਾਬਾ ਜੀ ਦਾ ਵੀ ਜ਼ਿਕਰ ਆਉਂਦਾ, ਛੋਟੀ ਜਿਹੀ ਉਹਨਾਂ ਦੇ ਜੀਵਨ ਦੀ ਕਥਾ ਕਹਿ ਕੇ ਆਪਾਂ ਸਮਾਪਤੀ ਕਰਨੀ ਆ, ਬੜੀ ਪਿਆਰੀ ਆ, ਸੁਣਿਓ ਸਾਰੀ ਕਥਾ। ਤੁਹਾਨੂੰ ਪਤਾ ਕਿ ਬਾਬਾ ਬੁੱਲੇ ਸ਼ਾਹ ਜੀ ਬੜੇ ਆਲਮ ਫਾਜ਼ਲ ਸਨ। 40 ਸਾਲ ਉਹਨਾਂ ਨੇ ਖੋਜ ਕੀਤੀ ਪਹਿਲਾਂ, 40 ਸਾਲ ਬਹੁਤ ਹੋ ਜਾਂਦੇ ਆ। ਗਿਆਨ ਦੀ ਕਮਾਈ ਲਈ ਵੱਖਰੇ ਯਤਨ ਕਰਨੇ ਪੈਂਦੇ ਆ। ਬਹੁਤ ਸਾਰੇ ਸ਼ਾਸਤਰ, ਧਾਰਮਿਕ ਕਿਤਾਬਾਂ ਪੜ੍ਹੀਆਂ, ਅਨੇਕਾਂ ਮਹਾਤਮਾ ਤੇ ਨੇਕ ਲੋਕਾਂ ਨਾਲ ਗੱਲਬਾਤ ਕੀਤੀ, ਪਰ ਕੁਝ ਨਾ ਬਣਿਆ, ਕੁਝ ਵੀ ਨਹੀਂ ਬਣਿਆ। 40 ਸਾਲ ਖੋਜਦੇ ਰਹੇ ਰੱਬ ਨੂੰ ਕਿਵੇਂ ਪਾਉਣਾ, ਕਿਵੇਂ ਪਾਉਣਾ। ਆਖਰ ਉਹਨਾਂ ਦਾ ਇੱਕ ਦੋਸਤ ਸੀ, ਮਿੱਤਰ ਸੀ, ਪਰਮਾਰਥ ਵਿੱਚ ਉਹਨਾਂ ਨਾਲੋਂ ਬਹੁਤ ਅੱਗੇ ਸੀ ਉਦੋਂ ਪਹਿਲਾਂ ਪਹਿਲਾਂ, ਤੇ ਉਹਨੂੰ ਬਾਬਾ ਬੁੱਲੇ ਸ਼ਾਹ ਦੀ ਹਾਲਤ ਦਾ ਪਤਾ ਸੀ। ਕਿਹਾ, ਭਰਾਵਾ ਕਿਤਾਬਾਂ ਵਿੱਚ ਕਿਉਂ ਟੱਕਰਾਂ ਮਾਰੀ ਜਾਂਦਾ, ਇਹ ਦੁਨਿਆਵੀ ਵਿੱਦਿਆ ਸਭ ਬੇਕਾਰ ਆ, ਤੂੰ ਇਉਂ ਕਰ, ਇੱਕ ਫਕੀਰ ਫੱਕਰ ਬੰਦੇ ਆ ਇਨਾਇਤ ਸ਼ਾਹ ਕਮਾਈ ਵਾਲੇ, ਉਹਨਾਂ ਕੋਲ ਜਾ, ਸ਼ਾਇਦ ਉਹ ਤੇਰੀ ਪਰਮਾਰਥ ਦੀ ਖੋਜ ਵਿੱਚ ਮਦਦ ਕਰ ਦੇਣ। ਜਦੋਂ ਉਹਨਾਂ ਦੇ ਕੋਲ ਗਿਆ ਬਾਬਾ ਬੁੱਲੇ ਸ਼ਾਹ, ਉਹਨਾਂ ਨੇ ਰਾਹ ਦੱਸਿਆ ਤੇ ਅੰਦਰ ਦਾ ਪਰਦਾ ਖੁੱਲ੍ਹ ਗਿਆ। ਪਰਦਾ ਤਾਂ ਖੁੱਲ੍ਹਣਾ ਹੀ ਸੀ ਕਿਉਂਕਿ ਅੰਦਰ ਪ੍ਰੇਮ ਸੀ, ਪਿਆਰ ਸੀ। ਜਦੋਂ ਪਰਦਾ ਖੁੱਲ੍ਹਿਆ, ਉਹਨੇ ਫਿਰ ਉਹ ਕੰਮ ਕੀਤੇ ਜਿਹਨੂੰ ਜ਼ਾਹਰੀ ਅੱਖਾਂ ਰੱਖਣ ਵਾਲੇ ਨਾਜਾਇਜ਼ ਸਮਝਦੇ ਨੇ। ਦੇਖੋ, ਜਿਨ੍ਹਾਂ ਕੋਲ ਬਾਹਰਲੀਆਂ ਅੱਖਾਂ ਨੇ, ਕਿਉਂਕਿ ਮੁੱਲਾ ਤੇ ਕਾਜੀ ਇਹਨਾਂ ਨੂੰ ਕੀ ਸੀ, ਸ਼ਰ੍ਹਾ, ਇਹਨੂੰ ਰੱਬ ਸਮਝਦੇ ਸੀ, ਪਰ ਸੱਚੇ ਜਾਂ ਅੰਦਰੂਨੀ ਭੇਤ ਬਾਰੇ ਬਿਲਕੁਲ ਬੇਖਬਰ ਸੀਗੇ। ਜਦੋਂ ਉਹਨਾਂ ਨੂੰ ਪਤਾ ਲੱਗਿਆ, ਕਹਿਣ ਲੱਗੇ ਨੇ ਕੁਫਰ ਕੀਤਾ, ਬੁੱਲੇ ਸ਼ਾਹ 'ਤੇ ਫਤਵਾ ਲਾਉਣਾ ਚਾਹੀਦਾ। ਸਾਰੇ ਇਕੱਠੇ ਹੋ ਕੇ ਗਏ, ਕਹਿੰਦੇ ਆਹ ਜਿਹੜੀਆਂ ਤੂੰ ਗੱਲਾਂ ਕਰਦਾ ਇਹ ਸਾਡੀ ਸ਼ਰ੍ਹਾ ਦੇ ਖਿਲਾਫ ਆ। ਬਾਬਾ ਬੁੱਲੇ ਸ਼ਾਹ ਦੀਆਂ ਕਾਫੀਆਂ 'ਤੇ ਇਲਜ਼ਾਮ ਲਾਏ ਗਏ ਕਹਿੰਦੇ ਤੁਸੀਂ ਆਪਦੇ ਪੱਖ 'ਚ ਕੀ ਕਹਿਣਾ ਚਾਹੁੰਦੇ ਹੋ? ਬਾਬਾ ਬੁੱਲ੍ਹੇ ਸ਼ਾਹ ਨੇ ਕਿਹਾ, ਪਹਿਲਾਂ ਤੁਸੀਂ ਮੇਰੇ ਇੱਕ ਮੁਕੱਦਮੇ ਦਾ ਫੈਸਲਾ ਕਰ ਦਿਓ, ਫਿਰ ਜੋ ਕਰਨਾ ਕਰੀ ਚੱਲਿਓ। ਕਹਿਣ ਲੱਗੇ, ਤੇਰਾ ਮੁਕੱਦਮਾ ਕੀ ਹੈ, ਜਲਦੀ ਦੱਸ। ਬੁੱਲ੍ਹੇ ਸ਼ਾਹ ਨੇ ਕਿਹਾ, ਜੇ ਕੋਈ ਰੋਜ਼ ਮੈਨੂੰ ਕੋਈ ਕਹੇ ਮੈਂ ਫਲਾਣੀ ਚੀਜ਼ ਅੱਜ ਤੈਨੂੰ ਦਿਆਂਗਾ, ਕੱਲ੍ਹ ਤੈਨੂੰ ਦਿਆਂਗਾ, ਇੱਥੋਂ ਦਿਆਂਗਾ, ਉੱਥੋਂ ਦਿਆਂਗਾ, ਮਗਰ ਦਵੇ ਹੀ ਨਾ, 40 ਸਾਲ ਟਾਲਦਾ ਰਹੇ, ਉਹਨੂੰ ਕੀ ਫਤਵਾ ਲਾਉਂਗੇ? ਕਹਿਣ ਲੱਗੇ, ਇਹੋ ਜਿਹੇ ਬੰਦੇ ਨੂੰ ਤਾਂ ਜਿਉਂਦੇ ਜੀ ਸਾੜ ਦੇਣਾ ਚਾਹੀਦਾ। ਸੁਣ ਕੇ ਬਾਬਾ ਬੁੱਲ੍ਹੇ ਸ਼ਾਹ ਜੀ ਕਹਿੰਦੇ, ਫਿਰ ਤੁਹਾਨੂੰ ਸਾਰਿਆਂ ਨੂੰ ਜਿੰਦਾ ਸਾੜ ਦਈਏ, ਜਿਉਂਦਿਆਂ ਜੀ ਸਾੜ ਦਈਏ, ਕਿਉਂਕਿ ਤੁਸੀਂ ਇਹ ਲਾਰੇ ਲਾਏ, 40 ਸਾਲ 40 ਸਾਲ ਮੇਰੇ ਨਾਲ ਵਾਅਦੇ ਕਰਦੇ ਰਹੇ, ਆਹ ਤੈਨੂੰ ਹੁਣ ਮਿਲ ਜਾਵੇਗਾ ਰੱਬ, ਹੁਣ ਮਿਲਾ ਦਾਂਗੇ, ਪਰ ਹੱਥ ਪੱਲੇ ਕੁਝ ਨਹੀਂ ਫੜਾਇਆ। ਸਾਰੇ ਲਾਜਵਾਬ ਹੋ ਗਏ, ਆਪਦੇ ਆਪਦੇ ਘਰਾਂ ਨੂੰ ਚਲੇ ਗਏ ਸੀ। ਤਾਂ ਉਦੋਂ ਬੁੱਲ੍ਹੇ ਸ਼ਾਹ ਜੀ ਨੇ, ਬਾਬਾ ਜੀ ਨੇ ਆਖਿਆ ਸੀ, ਇਲਮੋਂ ਬਸ ਕਰੀਓ ਯਾਰ, ਇੱਕੋ ਅਲਫ ਤੇਰੇ ਦਰਕਾਰ। ਪਰਮਾਰਥ ਵਿੱਚ ਇਲਮ ਦੀ ਨਹੀਂ, ਪ੍ਰੇਮ ਤੇ ਅਮਲ ਦੀ ਲੋੜ ਹੁੰਦੀ ਹੈ। ਤਾਂ ਬਹੁਤੇ ਲੋਕ ਆ ਨਾ ਵੀ ਮੇਰੇ ਕਹਿਣ ਦਾ ਭਾਵ ਤਾਂ ਇਹ ਸੀ ਵੀ ਗਿਆਨੀ ਬਣੇ ਫਿਰਦੇ ਆ, ਪਰ ਉਹ ਗਿਆਨਵਾਨ ਨਹੀਂ ਹੁੰਦੇ, ਦਿਖਾਵਾ ਹੀ ਕਰਦੇ ਆ। ਤਾਂ ਇਵੇਂ ਬਾਬਾ ਨੰਦ ਸਿੰਘ ਜੀ ਨੇ ਦਿਖਾਵਾ ਨਹੀਂ ਕੀਤਾ ਵੀ ਅਸੀਂ ਸੰਤ ਹਾਂ, ਅਸੀਂ ਮਹਾਂਪੁਰਖ ਹਾਂ। ਉਹਨਾਂ ਨੇ ਤਾਂ ਭਾਈ ਜੋ ਕੀਤਾ ਉਹ ਪ੍ਰਤੱਖ ਦੁਨੀਆ ਜਾਣਦੀ ਆ। ਐਵੇਂ ਨਹੀਂ ਉੱਥੇ ਇੰਨੀ ਦੁਨੀਆ ਸੀਸ ਝੁਕਾਉਂਦੀ, ਬੰਦਗੀ ਵਾਲੇ ਦੇ ਅੱਗੇ ਸੀਸ ਝੁਕਦਾ ਹੈ। ਐਵੇਂ ਨਹੀਂ ਬਾਬਾ ਜੀ ਦੀ ਬਰਸੀ ਤੇ ਇੰਨੀ ਸੰਗਤ ਦਾ ਇਕੱਠ ਹੋ ਜਾਂਦਾ। ਇਹਨਾਂ ਦੇ ਜਿਹੜੇ ਜਨਮ ਦਿਹਾੜੇ ਮਹਾਂਪੁਰਖਾਂ ਦੇ ਮਨਾਏ ਜਾਂਦੇ ਆ ਤੇ ਅੱਜ ਇੰਨੀ ਸੰਗਤ ਆਉਂਦੀ ਆ, ਪੱਕਿਆ ਪਕਾਇਆ ਪ੍ਰਸ਼ਾਦਾ ਉੱਥੇ ਆਉਂਦਾ, ਆਪਣੇ ਆਪ ਇਹ ਸਭ ਬੰਦਗੀ ਨੂੰ ਸਲਾਮਾਂ ਹੁੰਦੀਆਂ ਨੇ। ਜਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਜਿਹਨੇ ਰੱਬ ਦੀ ਬੰਦਗੀ ਕੀਤੀ ਆ ਉਹਦੀ ਮਹਿਮਾ ਤਾਂ ਹੋਣੀ ਹੋਣੀ ਆ, ਪਰ ਸ਼ਰਤ ਇਹ ਆ ਵੀ ਸੱਚੇ ਦਿਲੋਂ ਜੇ ਕਰੀਏ। ਕਿਸ ਉਦਮ ਤੇ ਰਾਜ ਮਿਲੈ, ਕਿਹੜੇ ਉਦਮ ਤੇ ਰਾਜ ਮਿਲਦਾ? ਨਾਮ ਜਪ ਕੇ ਮਿਲਦਾ ਨਾ। ਤਾਂ ਗੁਰਮੁਖ ਪਿਆਰਿਓ, ਇਵੇਂ ਪਟਿਆਲੇ ਵਾਲਾ ਰਾਜਾ, ਰਾਜ ਮਾਤਾ, ਸਾਰੇ ਸਿੱਖ ਸ਼ਰਧਾਲੂ ਬਣੇ, ਗੁਰੂ ਘਰ ਨਾਲ ਪ੍ਰੇਮ ਵਧਿਆ। ਪਟਿਆਲਾ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ। ਇੱਥੇ ਆ ਕੇ ਉਹਨਾਂ ਨੇ ਰੋਗੀਆਂ ਦੇ ਰੋਗ ਦੂਰ ਕੀਤੇ। ਉਹ ਅਸਥਾਨ ਦੀ ਮਹਿਮਾ ਬਾਰੇ ਵੀ ਗੁਰੂ ਮਹਾਰਾਜ ਨੇ ਪਟਿਆਲੇ ਵਾਲੇ ਰਾਜੇ ਨੂੰ ਦੱਸਿਆ ਸੀ ਵੀ ਤੁਹਾਡੇ ਤਾਂ ਗੰਗਾ ਵਹਿੰਦੀ ਆ ਪਟਿਆਲੇ ਵਿੱਚ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਥਾਨ ਆ, ਉੱਥੇ ਜਾ ਕੇ ਸੀਸ ਝੁਕਾਇਆ ਕਰੋ, ਰਾਜ ਭਾਗ ਸਭ ਕੁਝ ਬਣਿਆ ਰਹੇਗਾ। ਜਦੋਂ ਗੁਰੂ ਨੂੰ ਮੰਨਣਾ ਛੱਡ ਦਿਓਗੇ, ਮਰਿਆਦਾ ਭੁੱਲ ਜਾਓਗੇ, ਸਭ ਕੁਝ ਖੁੱਸ ਜਾਵੇਗਾ। ਤੇ ਗੁਰਮੁਖੋ, ਅੱਜ ਆਪਾਂ ਵੇਖਦੇ ਹਾਂ ਜਿਨ੍ਹਾਂ ਜਿਨ੍ਹਾਂ ਰਾਜਿਆਂ ਨੇ ਸਤਿਗੁਰੂ ਦੀ ਸੇਵਾ ਕੀਤੀ, ਦੁਨੀਆ ਉਹਨਾਂ ਨਾਲ ਪਿਆਰ ਕਰਦੀ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗੇ ਰਾਜੇ, ਕਿੰਨਾ ਆਪਾਂ ਉਹਨਾਂ ਦਾ ਸਾਰੇ ਸਤਿਕਾਰ ਕਰਦੇ ਹਾਂ, ਕਿਵੇਂ ਉਹਨਾਂ ਦੀਆਂ ਬਰਸੀਆਂ ਵੀ ਅੱਜ ਮਨਾਈਆਂ ਜਾਂਦੀਆਂ ਨੇ, ਕਿਵੇਂ ਖਾਲਸਾ ਰਾਜ ਨੂੰ ਸਾਰੇ ਪਿਆਰ ਕਰਦੇ ਆ, ਤਾਂ ਇਹ ਆਪਾਂ ਸਾਰੇ ਜਾਣਦੇ ਹਾਂ, ਸਮਝਦੇ ਹਾਂ। ਗੁਰੂ ਮਹਾਰਾਜ ਕਿਰਪਾ ਕਰਨ। ਤਾਂ ਬਾਬਾ ਨੰਦ ਸਿੰਘ ਜੀ ਨੇ ਜੋ ਅੰਮ੍ਰਿਤ ਵੇਲੇ ਦਾ ਫਲ ਦੱਸਿਆ, 12:15 ਵਜੇ ਤੋਂ ਲੈ ਕੇ 6 ਵਜੇ ਤੱਕ ਕਿਵੇਂ ਵੱਖਰੇ ਵੱਖਰੇ ਫਲ ਆ। ਤਾਂ ਤੁਸੀਂ ਭਾਈ ਦੇਖੋ ਤੁਸੀਂ ਕਿਹੜਾ ਫਲ ਲੈਣਾ ਚਾਹੁੰਦੇ ਹੋ ਦਰਗਾਹ ਵਿੱਚੋਂ, ਉਹ ਹਿਸਾਬ ਦੇ ਨਾਲ ਉੱਠਣਾ ਸ਼ੁਰੂ ਕਰ ਦਿਓ। ਆਲਸ ਛੱਡੋ, ਗੁਰੂ ਵਾਲੇ ਬਣੋ, ਸਤਿਗੁਰੂ ਮਹਾਰਾਜ ਕਿਰਪਾ ਕਰਨ। ਕੀਤੀ ਹੋਈ ਜੋ ਵਿਚਾਰ ਹੈ ਇਹ ਹਿਰਦਿਆਂ ਵਿੱਚ ਵਸੇ। ਸਰਬੱਤ ਦੇ ਭਲੇ ਦੀ ਕਰੀਏ ਅਰਦਾਸ ਤੇ ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।